ਆਹ ਨਹਿਰ ਆ ਜੀ ਇਹ, ਦੇਖੋ ਆਹ ਨਹਿਰ ਦਾ ਬੰਨ ਆ ਟੁੱਟਿਆ ਹੋਇਆ, ਦੇਖੋ ਚਾਰੇ ਪਾਸੇ ਜਾਲੀ ਜਾਲਾ ਜਾਲੀ ਜਾਲਾ। ਵਾਹ ਰੱਬਾ। ਕਹਿੰਦਾ ਵੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇੱਥੇ ਵੀ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ ਸੜਕ ਤੇ, ਆਹ ਸੜਕ ਤੇ ਸਾਰੀ ਤੇ। ਨਾਨਕ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਉਧਰ ਮੀਂਹ ਪਵੇ ਹੀ ਨਾ ਤੇ ਇੱਧਰ ਨੂੰ ਪਾਣੀ ਹੁਣ ਆਵੇ ਹੀ ਨਾ ਥੱਲੇ ਨੂੰ। ਤੇ ਆਪਾਂ ਸਾਰੇ ਇਲਾਕੇ ਨੂੰ ਜਿਹਨੂੰ ਤੁਸੀਂ ਦੇਖਦੇ ਹੋ ਹੁਣ ਪਾਣੀ ਘਟਣ ਲੱਗ ਚੱਲਿਆ, ਇਸ ਤੋਂ ਬਾਅਦ ਅਸਲੀ ਜ਼ਰੂਰਤ ਇਹਨਾਂ ਦੀ ਸ਼ੁਰੂ ਹੋਣੀ ਆ। ਦੇਖੋ ਬੋਰੀਆਂ ਰਾਸ਼ਨ ਦੀਆਂ ਬਾਈ ਹੁਣੀ ਇੱਧਰੋਂ ਉੱਧਰ ਟਰਾਲੀਆਂ ਤੇ ਲੱਦੀ ਜਾਂਦੇ ਆ, ਕੋਈ ਰੇਹ ਲੈ ਕੇ ਆਇਆ ਹੋਇਆ, ਕੋਈ ਫੀਡ ਲੈ ਕੇ ਆਇਆ ਹੋਇਆ। ਜਿਹੜਾ ਨਜ਼ਰ ਆ ਰਿਹਾ ਤੁਹਾਨੂੰ ਘਰ, ਪੰਜ ਪੰਜ ਛੇ ਛੇ ਫੁੱਟ ਪਾਣੀ ਫਿਰ ਕੇ ਇੱਥੋਂ ਦੀ ਗਿਆ ਹੋਇਆ ਚੜ੍ਹ ਕੇ ਪਾਣੀ। ਉਹਨਾਂ ਵਾਰ ਉਹਨਾਂ ਦੇ ਵਾਰਸ ਬੈਠੇ ਆ ਇੱਥੇ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਨੱਕ ਮੋੜੇ। ਪਰ ਅੱਜ ਮੁਸੀਬਤ ਜ਼ਰੂਰ ਪਈ ਆ ਵੀ ਪਾਣੀ ਜਲਮਗਨ ਹੋ ਗਿਆ, ਮੰਨ ਲਓ ਪਾਣੀ ਪਾਣੀ ਹੋ ਗਿਆ, ਪਿੰਡਾਂ ਦੇ ਪਿੰਡ ਡੁੱਬ ਗਏ। ਪਰ ਇੱਥੋਂ ਦੇ ਇਲਾਕੇ ਦੇ ਲੋਕਾਂ ਨੇ ਬੜੀ ਦ੍ਰਿੜਤਾ ਨਾਲ ਇਹਦਾ ਸਾਹਮਣਾ ਕੀਤਾ। ਆਹ ਨਹਿਰ ਆ ਜੀ ਇਹ, ਦੇਖੋ ਆਹ ਨਹਿਰ ਦਾ ਬੰਨ ਆ ਟੁੱਟਿਆ ਹੋਇਆ, ਦੇਖੋ ਤਾਂ ਦੀ ਉੱਪਰ ਦੀ, ਤੇ ਇੰਨਾ ਜ਼ਿਆਦਾ ਮਤਲਬ ਨੁਕਸਾਨ ਆ ਇੱਧਰ ਵੀ, ਦੂਜੇ ਪਾਸੇ ਵੀ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਜਲੋ ਜਾਲਾ। ਆਹ ਜਿਹੜੀ ਨਹਿਰ ਸੀ ਇਹੀ ਇੱਧਰਲੇ ਪਾਸੇ ਨੂੰ ਬਚਾਈ ਬੈਠੀ ਸੀ, ਜਿਹੜੇ ਪਰਲੇ ਪਾਸੇ ਨੂੰ ਪਾਣੀ ਹਜੇ ਥੋੜਾ ਘੱਟ ਗਿਆ ਵਾ। ਇੱਧਰ ਤਾਂ ਤੁਸੀਂ ਦੇਖੋ ਚਾਰੇ ਪਾਸੇ ਜਾਲੀ ਜਾਲਾ ਜਾਲੀ ਜਾਲਾ। ਵਾਹ ਰੱਬਾ, ਬੜਾ ਵੱਡਾ ਕਹਿਰ ਕਮਾਇਆ ਭਾਈ। ਦੇਖੋ ਕਿਵੇਂ ਲੋਕ ਵਿਚਾਰੇ ਸੜਕਾਂ ਤੇ ਬੈਠੇ ਨੇ। ਇਹ ਉਹ ਲੋਕ ਨੇ ਜਿਹੜੇ ਘਰ-ਬਾਰ ਜਿਨ੍ਹਾਂ ਦੇ ਡੁੱਬ ਗਏ ਨੇ ਤੇ ਉਹ ਨਿਕਲ ਕੇ ਬਾਹਰ ਆ ਕੇ ਫਿਰ ਸੜਕਾਂ ਤੇ ਬੈਠ ਗਏ ਨੇ, ਕਿਉਂਕਿ ਸੜਕ ਉੱਚੀ ਆ ਤੇ ਰਾਤ ਨੂੰ ਉੱਚੇ ਥਾਂ ਤੇ ਪੈ ਪੂ ਜਾਂਦੇ ਨੇ। ਬਾਕੀ ਬਹੁਤ ਸਾਰੇ ਲੋਕ ਇਸ ਕਰਕੇ ਵੀ ਬੈਠੇ ਸੜਕਾਂ ਤੇ ਵੀ ਰਾਸ਼ਨ ਵਾਲੀ ਕੋਈ ਗੱਡੀ ਰੁਕ ਜੂਗੀ ਜਾਂ ਕੋਈ ਟਰਾਲੀ ਰੁਕ ਜੂਗੀ, ਉਹਨਾਂ ਤੋਂ ਰਾਸ਼ਨ ਲੈ ਲਾਂਗੇ, ਕੋਈ ਹੋਰ ਚੀਜ਼। ਆਹ ਦੇਖੋ ਜੀ ਝੋਨਾ ਇੱਧਰ ਖੱਬੇ ਪਾਸੇ ਦੇਖੋ ਝੋਨਾ ਕਿਵੇਂ ਡੁੱਬਿਆ ਪਿਆ, ਕਾਲਾ ਹੋਇਆ ਪਿਆ ਵਿਚਾਰਾ।
ਗੁਰਦੁਆਰਾ ਸਾਹਿਬ ਆ ਗਿਆ। ਗੁਰੂ ਘਰ ਨੇ ਬਹੁਤ ਲੋਕਾਂ ਨੂੰ ਆਸਰੇ ਦਿੱਤਾ। ਗੁਰੂ ਘਰ ਨੇ ਲੰਗਰ ਪ੍ਰਸ਼ਾਦੇ ਦੇਖੋ ਇੱਧਰ ਹੁਣ ਵੀ ਚੱਲੀ ਜਾਂਦੇ ਨੇ, ਖੁੱਲ੍ਹੇ ਲੰਗਰ ਵਰਤ ਰਹੇ ਨੇ। ਗੁਰਦੁਆਰਾ ਟਾਹਲੀ ਸਾਹਿਬ ਆ ਖੋਟੇ ਬੇਟ। ਤੇ ਅੱਗੇ ਹੁਣ ਬਸ ਇਸ ਤੋਂ ਅਗਾਂਹ ਦੇਖੋ ਸੜਕ ਤੇ ਵੀ ਪਾਣੀ ਆਇਆ ਆ। ਤਾਂ ਹੁਣ ਜਿੱਥੇ ਆਪਾਂ ਸੜਕ ਤੇ ਤੁਰੇ ਜਾਂਦੇ ਆ, ਇੱਥੇ ਹੁਣ ਪਾਣੀ ਨਹੀਂ ਹੈਗਾ। ਲਾਡੀ ਵੀਰ ਦੱਸਦਾ, ਕਹਿੰਦਾ ਵੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇੱਥੇ ਵੀ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ ਸੜਕ ਤੇ, ਆਹ ਸੜਕ ਤੇ ਸਾਰੀ ਤੇ। ਤੇ ਹੁਣ ਤਾਂ ਮਤਲਬ ਕੁਛ ਇਲਾਕੇ 'ਚ ਆ ਜਿੱਥੇ ਸੜਕ ਤੋਂ ਦੀ ਪਾਣੀ ਕ੍ਰਾਸ ਕਰ ਰਿਹਾ ਵਾ, ਬਾਕੀ ਪਾਣੀ ਹੁਣ ਪਿੱਛੇ ਨੂੰ ਮੁੜਨ ਲੱਗ ਚੱਲਿਆ, ਰੁਕਣ ਲੱਗ ਗਿਆ। ਵਾਹਿਗੁਰੂ ਭਲੀ ਕਰਨ, ਹੁਣ ਗਾਹਾਂ ਉੱਥੇ ਪਿੱਛੇ ਮੀਂਹ ਨਾ ਪਵੇ ਤੇ ਪਾਣੀ ਇੱਧਰ ਨੂੰ ਨਾ ਹੀ ਛੱਡਿਆ ਜਾਵੇ, ਕਿਉਂਕਿ ਜੇ ਹਿਮਾਚਲ 'ਚ ਮੀਂਹ ਪੈਂਦਾ ਵਾ ਉੱਧਰ ਪਹਾੜਾਂ ਤੇ, ਤੇ ਉਹ ਪਾਣੀ ਤਾਂ ਇੱਧਰ ਨੂੰ ਹੀ ਆਉਣਾ ਵਾ ਥੱਲੇ ਨੂੰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਉੱਧਰ ਮੀਂਹ ਪਵੇ ਹੀ ਨਾ ਤੇ ਇੱਧਰ ਨੂੰ ਪਾਣੀ ਹੁਣ ਆਵੇ ਹੀ ਨਾ ਥੱਲੇ ਨੂੰ। ਤੁਸੀਂ ਦੇਖੋ ਆਹ ਪਾਸਾ ਸਾਰਾ ਭਰਿਆ ਪਿਆ ਪਾਣੀ ਨਾਲ ਹੀ, ਜਲੋ ਜਲ ਹੋਇਆ ਪਿਆ ਭਾਈ। ਆਹ ਝੋਨਾ ਦੇਖੋ ਕਾਲਾ ਹੋ ਗਿਆ। ਹੁਣ ਇਹਦੇ 'ਚ ਬੀ ਕਿੱਥੇ ਪੈਣਾ, ਇਹਨੇ ਬੂਝਾ ਕਿੱਥੇ ਮਾਰਨਾ, ਇਹਨੂੰ ਮੁੰਜਰ ਕਿੱਥੇ ਆਉਣੀ ਹੈ ਹੁਣ। ਆਹ ਝੋਨਾ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੱਜੇ ਪਾਸੇ, ਹੁਣ ਤੁਸੀਂ ਸੋਚੋ ਵੀ ਇਹ ਝੋਨੇ ਨੇ ਕਿੱਥੇ ਦਾਣਾ ਪੈਣਾ, ਇਹਦੀ ਫਸਲ ਕਿੱਥੇ ਹੁਣ ਮੰਡੀ 'ਚ ਜਾਣੀ ਆ। ਇਹ ਤਾਂ ਗਲ ਗਿਆ, ਇਹ ਤਾਂ ਵਾਹ ਕੇ ਜਦੋਂ ਪਾਣੀ ਸੁੱਕੂਗਾ, ਕੋਈ ਮੱਕੀ ਮੁੱਕੀ ਕੋਈ ਮੂੰਗੀ ਇਹੋ ਜਿਹਾ ਕੁਛ ਭਲਾ ਬੀਜ ਲੈਣ ਲੋਕ ਗਾਂ। ਆਹ ਦੇਖੋ ਆਹ ਘਰ ਬਾਪੂ ਹੁਣੀ ਬੇਬੇ ਹੁਣੀ ਵਿਚਾਰੇ, ਐਡਾ ਐਡਾ ਪਾਣੀ ਵਗਿਆ ਇੱਥੇ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਵਗ ਗਿਆ। ਆਹ ਦੇਖੋ ਵੀਰੇ ਹੁਣੀ ਦਵਾਈਆਂ ਦੇਈ ਜਾਂਦੇ ਆ, ਮੈਡੀਕਲ ਕੈਂਪ ਲਾਇਆ ਹੋਇਆ ਬਾਈ ਹੁਣਾਂ ਨੇ। ਤਾਂ ਲੋਕਾਂ ਨੇ ਮਤਲਬ ਦਾਨ ਵੱਲੋਂ ਵੀ ਕਸਰ ਨਹੀਂ ਛੱਡੀ ਜੀ। ਹਰ ਥਾਂ ਤੇ ਜਿੱਥੇ ਦੋ ਘਰ ਆ, ਚਾਰ ਆ, ਅੱਠ ਆ, ਦਸ ਆ, ਹਰੇਕ ਘਰ ਦੇ ਤੱਕ ਰਾਸ਼ਨ ਪਹੁੰਚਦਾ ਕੀਤਾ, ਦਵਾਈਆਂ ਪਹੁੰਚਦੀਆਂ ਕੀਤੀਆਂ, ਪਸ਼ੂਆਂ ਵਾਲੀ ਫੀਡ, ਚਾਰਾ, ਤੂੜੀ, ਹਰ ਇੱਕ ਜ਼ਰੂਰਤ ਵਾਲੀ ਚੀਜ਼ ਪਹੁੰਚਦੀ ਕੀਤੀ ਆ। ਤੇ ਉਹਦੇ ਵਿੱਚ ਸਹਿਯੋਗ ਦੇਣ ਵਾਲੇ ਸਾਰੇ ਪੰਜਾਬੀ ਭਰਾ ਜਿੱਥੇ ਜਿੱਥੇ ਵੀ ਵੱਸਦੇ ਆ, ਹਰੇਕ ਨੇ ਆਪਣਾ ਬਣਦਾ ਯੋਗਦਾਨ ਪਾਇਆ।
ਤੇ ਪਰ ਹੁਣ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ ਵੀ ਆਪਾਂ ਸਾਰੇ ਇਲਾਕੇ ਨੂੰ ਜਿਹਨੂੰ ਤੁਸੀਂ ਦੇਖਦੇ ਹੋ ਹੁਣ ਪਾਣੀ ਘਟਣ ਲੱਗ ਚੱਲਿਆ, ਇਸ ਤੋਂ ਬਾਅਦ ਅਸਲੀ ਜ਼ਰੂਰਤ ਇਹਨਾਂ ਦੀ ਸ਼ੁਰੂ ਹੋਣੀ ਆ। ਹੁਣ ਤੋਂ ਮਹੀਨਾ ਬਾਅਦ ਦੇ ਵਿੱਚ ਜਦੋਂ ਪਾਣੀ ਸੁੱਕਣਾ, ਉਦੋਂ ਇਹਨਾਂ ਬਰਬਾਦ ਹੋਈਆਂ ਫਸਲਾਂ ਨੂੰ ਦੁਬਾਰਾ ਫੇਰ ਤੋਂ ਸਾਫ਼ ਸਫਾਈ ਕਰਕੇ ਵਾਹ ਬੀਜ ਕੇ ਵਾਹੀ ਯੋਗ ਕਰਨ ਦੇ ਲਈ ਸਾਥ ਦੀ ਲੋੜ ਆ ਤੁਹਾਡੇ ਦੀ। ਹੁਣ ਤਾਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ ਉਹ ਬਹੁਤ ਜ਼ਿਆਦਾ ਆ ਗਈਆਂ। ਹੁਣ ਤਾਂ ਲੋਕ ਹੱਥ ਜੋੜੀ ਜਾਂਦੇ ਆ, ਜਿਹੜੇ ਸਹੀ ਨੇ, ਸਿਆਣੇ ਨੇ, ਜ਼ਿੰਮੇਵਾਰ ਨੇ। ਬਾਕੀ ਸ਼ਰਾਰਤੀ ਅਨਸਰ ਉਹ ਤਾਂ ਹਜੇ ਵੀ ਨਹੀਂ ਹਟਦੇ। ਆ ਦੇਖੋ ਕੋਠੇ ਤੇ ਬੈਠਾ ਪਰਿਵਾਰ ਵਿਚਾਰਾ, ਤਰਪਾਲ ਲਾ ਕੇ ਉੱਤੇ ਬੈਠੇ ਆ, ਉਹ ਤਾਂ ਜਮਾਖੋਰੀ ਕਰੀ ਜਾਂਦੇ ਆ। ਉਹ ਦੇਖੋ ਕੋਠੇ ਤੇ ਉਹਨਾਂ ਨੇ ਤੰਬੂ ਲਾਇਆ ਹੋਇਆ, ਤਾਂ ਹਾਂ ਪਰਿਵਾਰ ਕੋਠੇ ਤੇ ਬੈਠਾ ਵਿਚਾਰਾ, ਹਨਾ। ਤੇ ਕਿਵੇਂ ਖੇਤਾਂ ਦੇ ਵਿੱਚ ਘਰ ਆ ਇਕੱਲਾ ਕਹਿਰਾ, ਹਨਾ। ਤੇ ਪਾਣੀ ਇੱਥੇ ਬਾਈ ਹੁਣੀ ਦੱਸਦੇ ਆ ਵੀ ਆ ਝੋਨਾ ਦੇਖੋ ਜਿਹੜਾ ਫਸਲ ਦੀਂਦੀ, ਇਹਦੇ ਉੱਤੋਂ ਦੀ ਪਾਣੀ ਫਿਰਿਆ ਹੋਇਆ। ਆਹ ਸੜਕ ਤੇ ਜਿਹਦੇ ਤੇ ਆਪਾਂ ਤੁਰੇ ਜਾਂਦੇ ਆ, ਇਹਦੇ ਤੇ ਵੀ ਚਾਰ ਚਾਰ ਫੁੱਟ ਪਾਣੀ ਐ ਨਿਕਲ ਗਿਆ ਉੱਤੋਂ ਦੀ। ਕਹਿੰਦੇ ਆਹ ਕੋਰੀਡੋਰ ਵਾਲਾ ਇਹ ਰੋਡ ਆ, ਇਹਨੇ ਹਜੇ ਡਾਫ ਲਾਤੀ, ਜਿਹੜਾ ਪਾਣੀ ਹਜੇ ਇੱਧਰ ਨੂੰ ਗਾਂਹ ਨੂੰ ਟੱਪਿਆ ਨਹੀਂ, ਇਹ ਪਿੱਛੇ ਦੀ ਘੁੰਮ ਕੇ ਗਿਆ ਪਾਣੀ ਫਿਰ, ਹਨਾ ਵੀਰੇ? ਤੁਹਾਡੇ ਪਿੰਡਾਂ ਨੂੰ ਜਿਹੜਾ ਗਿਆ
ਇਹੋ ਘੁੰਮ ਕੇ ਡਾਕ ਲੱਗ ਕੇ ਉੱਧਰ ਨੂੰ।
ਉਧਰ ਨੂੰ ਗਿਆ ਪਾਣੀ। ਤੇ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਡੇਰੇ ਆ, ਇੱਧਰ ਹੁੰਦੇ ਸੀ ਕਿਸੇ ਟਾਈਮ, ਤਾਂ ਹੀ ਕਹਿੰਦੇ ਡੇਰਾ ਬਾਬਾ ਨਾਨਕ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇੱਥੇ ਡੇਰਾ ਲਾਇਆ, ਲਾ ਕੇ ਖੇਤੀ ਕੀਤੀ ਕਿੰਨੇ ਸਾਲ, ਕੋਧਰੇ ਦੀ, ਕੁਟਕੀ ਦੀ, ਕੰਗਣੀ ਦੀ ਫਸਲ ਬੀਜੀ, ਬੀਜ ਕੇ ਉੱਤਮ ਖੇਤੀ ਮੱਧਮ ਵਪਾਰ ਦਾ ਨਾਅਰਾ ਦਿੱਤਾ। ਰਾਸ਼ਨ ਹੀ ਰਾਸ਼ਨ ਕਰਤਾ ਲੋਕਾਂ ਨੇ। ਆਹ ਲਿਫਾਫੇ ਜਿੰਨੇ ਖਾਲੀ ਪਏ ਆ ਸਾਰੇ ਰਾਸ਼ਨ ਦੇ ਹੀ ਆ। ਦੇਖੋ ਬੋਰੀਆਂ ਰਾਸ਼ਨ ਦੀਆਂ ਬਾਈ ਹੁਣੀ ਇੱਧਰੋਂ ਉੱਧਰ ਟਰਾਲੀਆਂ ਤੇ ਲੱਦੀ ਜਾਂਦੇ ਆ। ਕੋਈ ਰੇਹ ਲੈ ਕੇ ਆਇਆ ਹੋਇਆ, ਕੋਈ ਫੀਡ ਲੈ ਕੇ ਆਇਆ ਹੋਇਆ। ਆ ਰਿਹਾ ਬਾਈ ਨੇ ਫੀਡ ਹਨਾ ਲੱਦ ਲਈ ਮੋਟਰਸਾਈਕਲਾਂ ਤੇ। ਇਹ ਪਸ਼ੂਆਂ ਦੀ ਫੀਡ ਆ। ਆਹ ਪਿੰਡ ਹਵਾਰਾ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮਾਲਵਾ, ਹਨਾ, ਹੜ੍ਹ ਪੀੜਤਾਂ ਲਈ। ਦੇਖੋ ਦੇਖੋ ਕਿਵੇਂ ਐਡੀਆਂ ਵੱਡੀਆਂ ਵੱਡੀਆਂ ਟਰਾਲੇ ਹੀ ਫੀਡ ਦੇ ਭਰੇ ਹੋਏ ਆ, ਟਰਾਲੇ ਫੀਡ ਦੇ। ਤੇ ਇੱਧਰ ਦੇਖੋ ਬਾਪੂ ਜੀ ਬੈਠੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਾਪੂ ਕਿਵੇਂ ਬੈਠਾ ਹਨਾ, ਉਹ ਕੀ ਅਚਾਰ ਦੇ ਸੀਗੇ ਹਨਾ, ਉਹ ਪਸ਼ੂਆਂ ਦਾ ਅਚਾਰ ਸੀ ਉਹ। ਦੇਖੋ ਆਹ ਤੂੜੀ ਕਿਵੇਂ ਲਾਹ ਕੇ ਇੱਥੇ ਦੁਕਾਨਾਂ ਮੂਹਰੇ ਹੈ ਨਾ, ਜਿਹੜੇ ਲਿਆਏ ਵਿਚਾਰੇ ਕੋਈ ਹਰਿਆਣੇ ਤੋਂ, ਕੋਈ ਉਧਰੋਂ ਮੋਹਾਲੀ ਤੋਂ, ਕੋਈ ਕਿੱਧਰੋਂ, ਫਿਰ ਜਿੱਥੇ ਜਿੱਥੇ ਜਗ੍ਹਾ ਮਿਲੀ ਉੱਥੇ ਲਾਹ ਕੇ ਚਲੇ ਗਏ। ਆ ਗੁੱਜਰਾਂ ਦੇ ਡੇਰੇ ਆ, ਤੁਸੀਂ ਦੇਖੋ ਪਾਣੀ ਕਿਵੇਂ ਕਿਵੇਂ ਵਗਿਆ ਹੋਇਆ ਇੱਥੋਂ ਦੀ ਡੇਰਿਆਂ ਤੋਂ ਦੀ, ਕਿਉਂਕਿ ਇੱਧਰ ਤਾਂ ਹੁਣ ਪਾਣੀ ਉਤਰ ਚੱਲਿਆ, ਕਿਉਂਕਿ ਇੱਧਰੋਂ ਪਾਣੀ ਆਉਣਾ ਸੀ ਨਾ, ਤੇ ਇੱਧਰੋਂ ਪਾਣੀ ਹੁਣ ਉਹਨੂੰ ਹਟ ਚੱਲਿਆ ਤੇ ਪਾਣੀ ਮੁੜ ਗਿਆ ਪਿੱਛੇ ਨੂੰ।
ਹਾਂਜੀ ਹਾਂਜੀ। ਪਾਣੀ ਚਲ ਗਿਆ ਅਜਨਾਲੇ ਹੁਣ।
ਹਾਂ, ਗਾਂਹ ਨੂੰ ਉਹ ਉਧਰ ਨੂੰ ਜਾ ਰਿਹਾ ਜੀ ਸਾਡੇ ਫਿਰੋਜ਼ਪੁਰ ਨੂੰ, ਫਾਜ਼ਿਲਕਾ ਨੂੰ, ਪਾਕਿਸਤਾਨ ਦੇ ਵਿੱਚ ਦੀ ਹੋ ਕੇ, ਉੱਪਰ ਦੀ ਹੋ ਕੇ।
ਅਜਨਾਲੇ ਚਲ ਗਿਆ।
ਉਹ ਪਿੰਡ ਫਾਜ਼ਿਲਕਾ ਏਰੀਆ ਦੇਖੋ ਬਿਲਕੁਲ ਹੀ ਡੁਬੋਤਾ,
ਹਾਂ, ਇਹ ਫਿਰ ਰਾਵੀ ਚ ਪਾਕਿਸਤਾਨ ਚ ਹੀ ਰਲਦਾ ਹੈ ਫਿਰ ਜਾ ਕੇ।
ਉਹ ਡੁਬੋਤਾ ਸਾਰਾ ਏਰੀਆ। ਜਿੱਥੇ ਸਭ ਤੋਂ ਵੱਧ ਪਾਣੀ ਫਿਰਿਆ ਨਾ, ਇਹਦੇ ਆਪੋਜ਼ਿਟ ਸਾਈਡ ਸਾਹਮਣੇ ਵਾਲੇ ਪਾਸੇ ਡੇਰਾ ਬਾਬਾ ਨਾਨਕ ਆ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਡੇਰਾ, ਤੇ ਇਹ ਵਾਲਾ ਪਾਸਾ ਵਾ ਜਿਹੜਾ ਇਹ ਪੱਖੋ ਕੇ ਡੇਰਾ ਵਾ, ਪੱਖੋ ਕੇ ਡੇਰਾ ਬਾਬਾ ਨਾਨਕ।
ਟਾਹਲੀ।
ਇਹ ਵੀ ਹੈ ਡੇਰਾ ਬਾਬਾ ਨਾਨਕ ਦਾ ਇਲਾਕਾ ਹੀ ਆ, ਪਰ ਪੱਖੋ ਕੇ ਨਾਲ। ਤੇ ਇੱਥੇ ਤੁਸੀਂ ਦੇਖੋ ਵੀ ਜਿਹੜਾ ਨਜ਼ਰ ਆ ਰਿਹਾ ਤੁਹਾਨੂੰ ਘਰ, ਪੰਜ ਪੰਜ ਛੇ ਛੇ ਫੁੱਟ ਪਾਣੀ ਫਿਰ ਕੇ ਇੱਥੋਂ ਦੀ ਗਿਆ ਹੋਇਆ, ਚੜ੍ਹ ਕੇ ਪਾਣੀ। ਇੱਧਰ ਕਿਵੇਂ ਆ, ਰਾਸ਼ਨ ਰੂਸ਼ਨ ਦਾ ਪਹੁੰਚੀ ਜਾਂਦਾ ਵੀਰੇ?
ਸਭ ਕੁਛ ਰਾਸ਼ਨ ਰੂਸ਼ਨ ਸਭ ਕੁਛ ਹੈ।
ਰਾਸ਼ਨ ਤਾਂ ਆ ਰਿਹਾ ਸਰ, ਐਕਚੁਅਲੀ ਥੋੜਾ ਜਿਹਾ ਇਹਨਾਂ ਦਾ ਨਾ ਐਕਚੁਅਲੀ ਹੈਗਾ ਇਫੈਕਟਡ ਹੈ। ਸਭ ਤੋਂ ਪਹਿਲਾਂ ਪਿੰਡ ਇਹੋ ਹੀ ਹੋਇਆ ਵਾ, ਕਿਉਂਕਿ ਇਸ ਸਾਈਡ ਤੋਂ ਬੈਕ ਸਾਈਡ ਤੋਂ ਤੁਸੀਂ ਬੰਨ ਟੁੱਟਿਆ ਸੀ ਤੇ ਉਹਦੇ ਨਾਲ- ਹਾਂਜੀ, ਇਹ ਆਪਣਾ ਬਾਰਡਰ ਪੈ ਜਾਂਦਾ ਹੈ ਜਿੱਥੇ ਕਰਤਾਰਪੁਰ
ਹੂੰ, ਅੱਛਾ, ਇੱਥੇ ਟੁੱਟੀ ਤੁਸੀਂ।
ਇਹ ਤੋਂ ਟਾਈਟ ਹੋ
ਕੋਰੀਡੋਰ ਹੈ ਨਾ ਸਰ ਖੁੱਲਾ, ਕਰਤਾਰਪੁਰ ਕੋਰੀਡੋਰ ਖੁੱਲਾ ਆ, ਉਹਦੇ ਬ੍ਰਿਜ ਦੇ ਥੱਲੋਂ ਤੁਸੀਂ ਬੰਨ ਟੁੱਟਾ ਸੀਗਾ।
ਹਾਂ,
ਉਸ ਤੋਂ ਬਾਅਦ ਇਫੈਕਟ ਹੋਇਆ ਪਾਣੀ ਆਉਣਾ ਤੇ ਫਿਰ ਇਸ ਸਾਈਡ ਤੋਂ ਦੋ ਵਾਰੀ ਤਾਂ ਪਾੜ ਪੈ ਗਿਆ, ਇੱਥੋਂ ਇੱਥੋਂ ਪਾਣੀ ਹੋਰ ਇਫੈਕਟ ਹੋ ਗਿਆ।
ਰਾਵੀ ਦੇ
ਇਹ ਇਲਾਕਾ ਉਹਨਾਂ ਦਾ, ਉਹਨਾਂ ਵਾਰ ਉਹਨਾਂ ਦੇ ਵਾਰਸ ਬੈਠੇ ਆ ਇੱਥੇ, ਜਿਨ੍ਹਾਂ ਨੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਨੱਕ ਮੋੜੇ। ਪਰ ਅੱਜ ਮੁਸੀਬਤ ਜ਼ਰੂਰ ਪਈ ਆ ਵੀ ਪਾਣੀ ਜਲਮਗਨ ਹੋ ਗਿਆ, ਮਤਲਬ ਪਾਣੀ ਪਾਣੀ ਹੋ ਗਿਆ, ਪਿੰਡਾਂ ਦੇ ਪਿੰਡ ਡੁੱਬ ਗਏ। ਪਰ ਇੱਥੋਂ ਦੇ ਇਲਾਕੇ ਦੇ ਲੋਕਾਂ ਨੇ ਬੜੀ ਦ੍ਰਿੜਤਾ ਨਾਲ ਇਹਦਾ ਸਾਹਮਣਾ ਕੀਤਾ, ਬੜੀ ਮੰਨ ਲਓ ਇਕਜੁੱਟਤਾ ਦੇ ਨਾਲ ਪੰਜਾਬ ਇਹਨਾਂ ਦੇ ਨਾਲ ਖੜ ਗਿਆ ਆ ਕੇ। ਇਹ ਜਿਹੜੇ ਇਲਾਕੇ ਫਿਰੋਜ਼ਪੁਰ ਤੱਕਰ, ਫਾਜ਼ਿਲਕਾ ਤੱਕਰ ਪਾਣੀ ਦੀ ਮਾਰ ਗਈ ਹੈ ਇੱਧਰੋਂ, ਤੇ ਜਿੱਥੇ ਜਿੱਥੇ ਪਾਣੀ ਗਿਆ ਉੱਥੇ ਉੱਥੇ ਸਾਡੇ ਪੰਜਾਬੀ ਭਰਾਵਾਂ ਨੇ, ਭੈਣਾਂ ਨੇ, ਵੀਰਾਂ ਨੇ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਸਾਨੂੰ ਘੱਟੋ ਘੱਟ ਸੌ ਟਰਾਲੀ ਇੱਥੇ ਭਰੀ ਖੜੀ ਮਿਲੀ ਆ ਰਾਸ਼ਨਾਂ ਦੀ, ਆ ਜਿਹੜੀ ਪਸ਼ੂਆਂ ਨੂੰ ਪਾਉਣ ਵਾਲੀ ਫੀਡ ਆ, ਫਿਰ ਤੂੜੀ ਆ, ਫਿਰ ਖਾਣ ਪੀਣ ਦਾ ਸਮਾਨ ਆ। ਮਤਲਬ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਵੀ ਹਰੇਕ ਘਰ 'ਚ ਰਾਸ਼ਨ, ਹਰੇਕ ਘਰ ਦੇ ਵਿੱਚ ਜ਼ਰੂਰਤ ਵਾਲੀ ਚੀਜ਼ ਪਹੁੰਚਦੀ ਹੋ ਗਈ ਆ। ਤੇ ਹੁਣ ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ, ਕਈ ਜਿਹੜੇ ਸ਼ਰਾਰਤੀ ਲੋਕ ਨੇ ਉਹ ਸਮਾਨ ਇਕੱਠਾ ਕਰੀ ਜਾਂਦੇ ਨੇ, ਹੁਣ ਤਾਂ ਬੇਨਤੀ ਹੈ ਭੈਣੋ ਤੇ ਭਰਾਵੋ, ਆਪਾਂ ਇਹਨਾਂ ਨੂੰ ਜਿਹੜੀ ਸਭ ਤੋਂ ਵੱਡੀ ਲੋੜ ਆ, ਉਹ ਅੱਜ ਤੋਂ ਵੀਹ ਦਿਨ ਬਾਅਦ, ਮਹੀਨੇ ਬਾਅਦ ਜਾ ਕੇ ਪੈਣੀ ਆ, ਜਦੋਂ ਪਾਣੀ ਥੱਲੇ ਉਤਰਨਾ, ਘਰ ਦੁਬਾਰਾ ਖੜੇ ਕਰਨੇ ਆ, ਜਿਨ੍ਹਾਂ ਦੀਆਂ ਛੱਤਾਂ ਟੁੱਟ ਗਈਆਂ।
ਇਹ ਕੁਦਰਤੀ ਹੈ ਜੀ।
ਆ ਬਜ਼ੁਰਗ ਮਾਂ ਖੜੀ ਆ ਪਿੱਛੇ, ਐਸੀਆਂ ਪਤਾ ਨਹੀਂ ਕਿੰਨੀਆਂ ਬਜ਼ੁਰਗ ਮਾਵਾਂ ਵਾਂ ਜਿਹੜੀਆਂ ਪਾਣੀ ਦੇ ਆਉਣ ਨਾਲ, ਹੜ੍ਹਾਂ ਦੇ ਆਉਣ ਨਾਲ ਘਰਾਂ ਦੇ ਘਰ ਰੁੜ ਗਏ, ਛੱਤਾਂ ਡਿੱਗ ਪਈਆਂ, ਚੁੱਲ੍ਹਿਆਂ 'ਚ ਪਾਣੀ ਭਰ ਗਿਆ ਤੇ ਉਹਨਾਂ ਚੁੱਲ੍ਹਿਆਂ 'ਚ ਦੁਬਾਰਾ ਅੱਗ ਬਲੇ, ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਨਾਲ ਖੜ ਕੇ ਮਦਦ ਕਰਨੀ ਪੈਣੀ ਆ। ਔਰ ਇਹਨਾਂ ਫਸਲਾਂ ਨੂੰ ਦੁਬਾਰਾ ਫਸਲਵਾੜੀ ਯੋਗ ਕਰਨਾ ਜ਼ਮੀਨਾਂ ਨੂੰ, ਉਦੋਂ ਆਪਾਂ ਨੂੰ ਸਾਥ ਦੇਣਾ ਪੈਣਾ। ਹੁਣ ਥੋੜਾ ਸਬਰ ਰੱਖੋ, ਠਰਮਾ ਰੱਖੋ, ਇੰਨੀ ਵੀ ਨਾ ਚੀਜ਼ਾਂ ਲਈ ਆਓ। ਹੁਣ ਜਿਹੜਾ ਵੀਰ ਹਰਿਆਣੇ ਤੋਂ ਟਰਾਲੀ ਭਰ ਕੇ ਲਿਆਇਆ, ਉਹ ਖਾਲੀ ਉਹਨੇ ਭਰ ਕੇ ਤਾਂ ਮੋੜ ਕੇ ਲਿਜਾਣੀ ਨਹੀਂ, ਖਾਲੀ ਤਾਂ ਕਰਨੀ ਉਹਨੇ ਕਿਤੇ ਨਾ ਕਿਤੇ। ਤਾਂ ਫਿਰ ਉਹ ਸਮਾਨ ਬੇਅਰਥ ਹੀ ਵੰਡ ਕੇ ਜਾਂਦੇ ਨੇ, ਵੇਸਟ ਜਾਂਦਾ।
ਵੇਸਟ ਜ਼ਿਆਦਾ।
ਤਾਂ ਇਸ ਕਰਕੇ ਅੱਜ ਸਾਡੇ ਕੋਲੇ ਹਰਿਆਣੇ ਤੋਂ ਵੀਰ ਸ਼ਾਹਪੁਰ ਤੋਂ ਆਏ, ਸ਼ਾਹਬਾਦ ਤੋਂ, ਤੇ ਉਹ ਦੋ ਟਰਾਲੀਆਂ ਲੈ ਕੇ ਆਏ ਰਾਸ਼ਨ ਦੀ, ਇੱਕ ਇੱਕ ਫੀਡ ਦੀ। ਉਹ ਮੋੜ ਕੇ ਅੱਧੀ ਅੱਧੀ ਵਾਪਸ ਲੈ ਕੇ ਗਏ, ਸਾਡੇ ਸੁਪਨਿਆਂ ਦੇ ਘਰ ਲਾ ਕੇ ਗਏ ਜਾਣ ਲੱਗੇ। ਉਹ ਕਹਿੰਦੇ ਵੀਰੇ ਵੀ ਸਾਨੂੰ ਐਂ ਲੱਗਿਆ ਵੀ ਅਸੀਂ ਸੁੱਟ ਰਹੇ ਹਾਂ, ਵੇਸਟ ਕਰ ਰਹੇ ਹਾਂ, ਵੀ ਅਸੀਂ ਸੋਚਿਆ ਵੀ ਉੱਥੇ ਲਾ ਦਿੰਦੇ ਹਾਂ, ਵੀ ਤੁਸੀਂ ਵੰਡ ਦਿਓ ਬਾਅਦ ਚ। ਤੇ ਇਸ ਕਰਕੇ ਹੁਣ ਇਸ ਟਾਈਮ ਥੋੜ੍ਹੀ ਜਿਹੀ ਆਪਾਂ ਬ੍ਰੇਕ ਪਾ ਲਈਏ ਸਮਾਨ ਦੀ, ਹੋਰ ਪੰਦਰਾਂ ਵੀਹ ਦਿਨਾਂ ਨੂੰ ਫਿਰ ਆਪਾਂ ਇਕਜੁੱਟ ਹੋ ਕੇ ਫਿਰ ਆਈਏ, ਇਹਨਾਂ ਦੇ ਨਾਲ ਖੜੀਏ, ਇਹਨਾਂ ਦਾ ਸਾਥ ਦੇਈਏ।
ਸਰ।